ਅਸ਼ੋਕ ਕੁਮਾਰ ਜੀ ਦੀ ਜਿਹੜੀ ਹੈ ਟਰੈਫਿਕ ਇੰਚਾਰਜ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ ਮਿਸ਼ਨ ਰੋਡ ਤੇ, ਇਹ ਬਹੁਤ ਵਧੀਆ ਕੰਮ ਹੈ, ਕਿਉਂਕਿ ਛੇ ਛੇ ਮਹੀਨੇ ਜਿਹੜੀਆਂ ਗੱਡੀਆਂ ਇੱਥੇ ਦਿਨ ਰਾਤ ਲੱਗੀਆਂ ਰਹਿੰਦੀਆਂ ਔਰ ਸਕੂਲਾਂ ਕਾਲਜਾਂ ਦਾ ਜਾਣ ਵਾਲਾ ਰੋਡ ਹੈ ਔਰ ਛੋਟੇ ਛੋਟੇ ਬੱਚੇ ਸਕੂਲਾਂ ਕਾਲਜਾਂ ਦੇ ਪਰੇਸ਼ਾਨ ਹੁੰਦੇ ਆ ਇੱਥੇ ਔਰ ਬੱਚੇ ਛੋਟੇ ਛੋਟੇ ਹੁੰਦੇ ਆ, ਕਈਆਂ ਬੱਚਿਆਂ ਦੇ ਐਕਸੀਡੈਂਟ ਹੋ ਜਾਂਦੇ ਜਾਮ ਕਰਕੇ, ਕਿਉਂਕਿ ਇਹ ਜਿਹੜੀਆਂ ਗੱਡੀਆਂ ਦਿਨ ਰਾਤ ਇੱਥੇ ਲੱਗੀਆਂ ਰਹਿੰਦੀਆਂ। ਔਰ ਪੁਲਿਸ ਪ੍ਰਸ਼ਾਸਨ ਨੇ ਜੋ ਵੀ ਕਾਰਵਾਈ ਕੀਤੀ ਆ, ਬਹੁਤ ਵਧੀਆ ਕੀਤੀ ਆ ਔਰ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਸਕੂਲਾਂ ਕਾਲਜਾਂ ਵਾਲੇ ਏਰੀਏ ਦੇ ਵਿੱਚ ਜਿਹੜੇ ਜਾਮ ਦੀ ਵਿਵਸਥਾ ਜਿਹੜੀ ਆ ਉਹ ਹੋਣੀ ਚਾਹੀਦੀ ਆ ਔਰ ਜਾਮ ਨਹੀਂ ਲੱਗਣਾ ਚਾਹੀਦਾ।
ਅੱਜ ਆਪਾਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਕੱਲ੍ਹ ਆਪਾਂ ਮਿਸ਼ਨ ਚੌਂਕ ਦੇ ਵਿੱਚ ਚਰਚ ਔਰ ਐਲਵਨ ਸਕੂਲ ਦੇ ਬਾਹਰ ਜਿੰਨੀਆਂ ਵੀ ਗੱਡੀਆਂ ਲੱਗੀਆਂ, ਉੱਥੇ ਅਨਾਊਂਸਮੈਂਟ ਵੀ ਕੀਤੀ, ਨੋ ਪਾਰਕਿੰਗ ਦੇ ਬੋਰਡ ਵੀ ਲਗਾਏ ਤੇ ਉਹਦੇ ਬਾਵਜੂਦ ਵੀ ਅੱਜ ਜਿਹੜੀਆਂ ਗੱਡੀਆਂ ਨਹੀਂ ਲੋਕਾਂ ਨੇ ਇੱਥੋਂ ਸਾਈਡ ਤੇ ਕੀਤੀਆਂ, ਉਹਨਾਂ ਦੇ ਆਪਾਂ ਜਿਹੜੀਆਂ ਉਹ ਟੋ ਕਰਕੇ ਤੇ ਉਹਨਾਂ 'ਤੇ ਕਾਰਵਾਈ ਕਰ ਰਹੇ ਹਾਂ। ਔਰ ਆਪਾਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਪਲੀਜ਼ ਇੱਥੇ ਗੱਡੀ ਨਾ ਕੋਈ ਪਾਰਕਿੰਗ ਕਰੇ। ਇਹ ਜਗ੍ਹਾ ਜਿਹੜੀ ਉਹ ਸੈਂਸਿਟਿਵ ਜਗ੍ਹਾ, ਸਕੂਲ ਹੈ, ਬੱਚਿਆਂ ਦਾ ਰਸ਼ ਹੁੰਦਾ ਬਹੁਤ ਜ਼ਿਆਦਾ, ਫਿਰ ਚਰਚ ਹੈ ਲਾਗੇ। ਇੱਥੇ ਜਿਹੜੀ ਮਹੀਨਾ ਮਹੀਨਾ, ਪੰਦਰਾਂ ਪੰਦਰਾਂ, ਵੀਹ ਵੀਹ ਦਿਨ ਲੋਕ ਗੱਡੀਆਂ ਨਹੀਂ ਸਾਈਡ ਤੇ ਕਰਦੇ। ਪੱਕੀ ਪਾਰਕਿੰਗ ਬਣਾਈ ਹੈ ਔਰ ਇੱਥੇ ਪਲੀਜ਼ ਇੱਥੇ ਗੱਡੀ ਕੋਈ ਨਾ ਲਾਏ। ਜਿਹੜਾ ਵੀ ਗੱਡੀ ਇੱਥੇ ਖੜੀ ਕਰੇਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆਪਾਂ ਕਰਾਂਗੇ।